ਹਰਮੇਲ ਕੌਰ ਜੀ, ਭਿੰਦਰ ਕੌਰ, ਧਰਮਪਾਲ ਸਿੰਘ, ਸ਼ਮਸ਼ੇਰ ਸਿੰਘ ਬੀਜਾ ਜੀ, ਦਰਸ਼ਨ ਸਿੰਘ ਜੀ, ਅਮਰਜੀਤ ਕੌਰ।
ਰਜਿੰਦਰ ਕੌਰ, ਕੋਈ ਬੰਦਾ ਜਾਣਦਾ ਤੁਹਾਨੂੰ? ਲੈ ਕੇ ਆਓ ਮੈਨੂੰ ਕੋਈ ਬੰਦਾ ਜਾਣਦਾ?
ਬਾਪੂ, ਦੂਰ ਦਾ ਵੀ ਐਨਕ ਲੱਗੂਗਾ, ਨੇੜੇ ਦਾ ਵੀ ਐਨਕ ਲੱਗੂਗਾ। ਆ ਦਵਾਈ ਲੈ ਲਓ। ਐਨਕ ਲੱਗੂਗੀ ਜੀ ਨੇੜੇ ਦੀ। ਹਾਂਜੀ, ਚਿੱਟਾ ਮੋਤੀਆ ਹੈਗਾ, ਠੀਕ ਹੈ। ਤੁਸੀਂ ਬੀਪੀ ਸ਼ੂਗਰ ਚੈੱਕ ਕਰੋ।
ਸ਼ੁਭਨਾਮ ਜੀ, ਹਰਕੋਮਲਜੀਤ ਸਿੰਘ, ਮੈਂ ਸ਼ੰਕਰਾ ਆਈ ਹਸਪੀਟਲ ਦੇ ਵਿੱਚ ਵੀ ਐਚ ਵੀ ਹਾਂ ਜੀ।
ਠੀਕ ਆ।
ਤੇ ਜਗ੍ਹਾ ਜਗ੍ਹਾ ਇਦਾਂ ਹੀ ਅਸੀਂ ਕੈਂਪ ਲਾਉਣ ਦਾ ਉਪਰਾਲਾ ਕਰਦੇ ਹਾਂ ਜੀ, ਤੇ ਆਲ ਓਵਰ ਪੰਜਾਬ ਦੇ ਵਿੱਚ ਸਾਡਾ ਕਵਰ ਕੀਤਾ ਹੋਇਆ ਵਾ, ਜਿੱਥੇ ਅਸੀਂ ਕੈਂਪ ਲਾਉਂਦੇ ਹਾਂ। ਅੱਡ ਅੱਡ ਜ਼ਿਲ੍ਹਿਆਂ ਦੇ ਵਿੱਚ ਅਸੀਂ ਜਾ ਕੇ ਕੈਂਪ ਲਾਉਂਦੇ ਹਾਂ ਜੀ। ਤੇ ਤੁਸੀਂ ਵੀ ਅਗਰ ਕੋਈ ਮਤਲਬ ਕਿਸੇ ਨੇ ਕੈਂਪ ਲਗਵਾਉਣਾ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਨੰਬਰ ਹੈਗਾ ਬਾਹਠ ਅੱਠ ਛਿਆਲੀ ਨੱਬੇ ਅੱਠ ਸੌ ਵੀਹ ਜੀ। ਠੀਕ ਹੈ ਜੀ। ਤੇ ਇਹਦੇ ਵਿੱਚ ਆਪਣਾ ਕੋਈ ਵੀ ਖਰਚਾ ਲੈਂਸ ਦਾ ਜਾਂ ਫਿਰ ਕਿਸੇ ਵੀ ਤਰ੍ਹਾਂ ਦੀ ਦਵਾਈ ਬੂਟੀ ਦਾ ਖਰਚਾ ਨਹੀਂ ਲਿਆ ਜਾਂਦਾ। ਬਾਕੀ ਇਹ ਜ਼ਿਆਦਾ ਲੰਬਾ ਹੋ ਜਾਂਦਾ ਤਾਂ ਮੈਂ ਤੁਹਾਨੂੰ, ਤੁਸੀਂ ਮੈਨੂੰ ਫੋਨ ਕਰ ਸਕਦੇ ਹੋ ਵੱਧ ਜਾਣਕਾਰੀ ਲਈ। ਤੇ
ਅੱਜ ਕਿੰਨੇ ਕੁ ਮਰੀਜ਼ਾਂ ਦਾ ਆਪਰੇਸ਼ਨ ਹੋਣ ਲਈ ਜਾਣਾ ਜੀ ਨਾ ਆਈਡੀਆ?
ਅੱਜ ਜੀ ਚਾਲੀ ਸਾਡੇ ਕੋਲ ਹੋ ਚੁੱਕੇ ਆ, ਪੰਜਾਹ ਪਚਵੰਜਾ ਬੰਦੇ ਹੋ ਜਾਣਗੇ ਜੀ।
ਅੱਛਾ, ਚਾਲੀ ਹੋ ਚੁੱਕੇ ਨੇ ਹੁਣ ਤੱਕ, ਹੈ ਨਾ?
ਜੀ, ਜਿਨ੍ਹਾਂ ਦੇ ਲੈਂਸ ਪਾਉਣੇ ਆ ਜੀ, ਤਿੰਨ ਦਿਨ ਹਸਪੀਟਲ ਦੇ ਵਿੱਚ ਅਸੀਂ ਫ੍ਰੀ ਰੱਖਣਾ ਜੀ, ਕੋਈ ਖਰਚਾ ਨਹੀਂ।
ਅੱਛਾ, ਅੱਜ ਜਾਣਗੇ ਤੇ ਵਾਪਸੀ ਕਦੋਂ ਆਉਣਗੇ ਆਪਰੇਸ਼ਨ ਕਰਾ ਕੇ?
ਵਾਪਸੀ ਕਰਕੇ ਜੀ ਪਰਸੋਂ ਨੂੰ ਵਾਪਸ ਆਉਣਗੇ, ਦਵਾਈ ਲੈ ਕੇ, ਕਾਲੀ ਐਨਕ ਤੇ ਦਵਾਈ ਲੈ ਕੇ ਵਾਪਸ ਆਉਣਗੇ।
ਉਹ 'ਚ ਕੋਈ ਖਰਚਾ ਤਾਂ ਨਹੀਂ ਮਰੀਜ਼ ਦਾ ਜੀ?
ਉਹਦੇ ਵਿੱਚ ਮਰੀਜ਼ ਦਾ ਇੱਕ ਮਰੀਜ਼ ਵੀ ਦੇ ਦਿੰਦਾ ਜਾਂ ਫਿਰ ਜਿਹੜੇ ਕੈਂਪ ਲਾਉਣਾ ਚਾਹੁੰਦੇ ਆ ਉਹ ਵੀ ਦੇ ਦਿੰਦੇ ਆ ਜੀ।
ਬਿਲਕੁਲ।
ਸੌ ਤੋਂ ਇੱਕ ਸੌ ਵੀਹ ਰੁਪਏ ਦੀ ਦਵਾਈ ਹੁੰਦੀ ਆ ਇੱਕ ਮਹੀਨੇ ਦੀ ਜੀ, ਤੇ ਇੱਕ ਮਹੀਨੇ ਦੀ ਹਸਪੀਟਲ ਵੱਲੋਂ ਤੇ ਦਵਾਈ ਫ੍ਰੀ ਦਿੱਤੀ ਜਾਂਦੀ ਹੈ ਜੀ।
ਓਕੇ।
ਦਵਾਈ ਤੇ ਕਾਲੀ ਐਨਕ ਉਹ ਹਸਪੀਟਲ ਵੱਲੋਂ ਫ੍ਰੀ ਦਿੱਤੀ ਜਾਂਦੀ ਹੈ ਜੀ।
मेरा नाम डॉक्टर दीपिका यादव है। हमने आज यहाँ पे शंकरा आई हॉस्पिटल की तरफ से कैंप लगाया है। तो यहाँ पे जितने भी चिट्टे मोती है, सफ़ेद मोतिया जिसको कहते हैं, उसके पेशेंट्स निकलेंगे। हम उनको अपने अस्पताल लेके जाएंगे अपनी खुद की बस से, वहाँ पे उनके ऑपरेशन होंगे और फिर अगले दिन उनको वापस यहाँ पे छोड़ के जाएंगे।
ਤੇ ਅੱਖਾਂ ਦੀ ਦੇਖਭਾਲ ਲਈ ਕੋਈ ਮੈਡਮ ਮੈਸੇਜ ਕੋਈ ਲੋਕਾਂ ਨੂੰ, ਜਿਹੜੇ ਆਮ ਲੋਕ ਨਹੀਂ ਇਸ ਚੀਜ਼ ਤੇ ਗੌਰ ਕਰਦੇ?
ਅੱਖਾਂ ਦੀ ਦੇਖਭਾਲ ਦੇ ਲਈ ਦੇਖੋ ਕਿ ਇੱਕ तो जितने भी डायबिटिक ਦੇ पेशेंट होते हैं, उन्हें अपनी शुगर बहुत ज़्यादा कंट्रोल करनी पड़ती है। शुगर से बहुत ज़्यादा आंखों पे असर पड़ता है, तो अपनी शुगर कंट्रोल करें, धूल मिट्टी से बचाव रखें। आंख में कोई भी कचरा जाए तो तभी की तभी पानी से धो के और तभी की तभी अस्पताल में आके दिखाना चाहिए। बच्चों का रेगुलर जांच होनी चाहिए। बच्चों को जिनको भी दूर का नहीं दिखता, अगर बच्चा शिकायत कर रहा है कि स्कूल में ब्लैक बोर्ड नहीं दिखता है, तो उसका इमीडिएटली हॉस्पिटल ले जाके उसकी ऐनक का नंबर चेक कराना चाहिए।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਕੈਂਪ ਦਸਵਾਂ ਕੈਂਪ ਹੈ ਜੀ ਐਤਕੀ, ਤੇ ਸਰਦਾਰ ਲਖਵੀਰ ਸਿੰਘ ਜੀ ਕਾਕਾ ਯੂ ਐਸ ਏ ਵੱਲੋਂ, ਇਹਨਾਂ ਵੱਲੋਂ ਹਰ ਇੱਕ ਸਾਲ ਲਗਾਇਆ ਜਾਂਦਾ ਜੀ। ਮੂਹਰੇ ਇਹ ਹੁੰਦੇ ਆ, ਬਾਕੀ ਹੋਰ ਐਨ ਆਰ ਆਈ ਵੀਰ ਪਿੰਡ ਦੇ ਸਹਿਯੋਗ, ਨਗਰ ਦੇ ਸਹਿਯੋਗ ਨਾਲ ਬਹੁਤ ਵਧੀਆ ਕੈਂਪ ਇਹ ਸਿਰੇ ਚਾੜ੍ਹਿਆ ਜਾਂਦਾ ਜੀ। ਇਹਦੇ ਵਿੱਚ ਫ੍ਰੀ ਐਨਕਾਂ, ਜਿਹਨਾਂ ਨੂੰ ਲੋੜਵੰਦ ਆ, ਐਨਕਾਂ ਫ੍ਰੀ ਦਿੱਤੀਆਂ ਜਾਂਦੀਆਂ ਨੇ। ਜੇ ਕਿਸੇ ਦੀ ਨਿਗਾਹ ਘੱਟ ਆ ਤੇ ਫ੍ਰੀ ਲੈਂਜ ਵਗੈਰਾ ਪਾਏ ਜਾਂਦੇ ਨੇ ਤੇ ਫ੍ਰੀ ਆਪਰੇਸ਼ਨ ਵੀ ਕੀਤਾ ਜਾਂਦਾ ਜੀ। ਸਾਰਾ ਕੁਝ ਫ੍ਰੀ ਕੀਤਾ ਜਾਂਦਾ ਇਸ ਕੈਂਪ ਦੇ ਵਿੱਚ। ਤਕਰੀਬਨ ਤਕਰੀਬਨ ਤਿੰਨ ਚਾਰ ਸੌ ਬੰਦਾ ਇਸ ਕੈਂਪ ਵਿੱਚ ਚੈੱਕਅਪ ਕਰਾਉਂਦਾ।
ਕਿਉਂਕਿ ਤੁਹਾਡੇ ਪਿੰਡ ਵੱਲੋਂ ਵੱਡਾ ਉਪਰਾਲਾ ਜਿਹੜਾ ਡਿਸਪੈਂਸਰੀ ਦਾ ਚਲਾ ਰਿਹਾ ਨਾ, ਕਿਉਂਕਿ ਇਹ
ਇਹ ਡਿਸਪੈਂਸਰੀ ਕਮੇਟੀ ਵੈਸੇ ਪਿੰਡ ਤੌਰ ਤੇ ਇੱਕ ਕਮੇਟੀ ਬਣਾਈ ਹੈ, ਜਿਹੜੀ ਕਮੇਟੀ ਬਹੁਤ ਹੀ ਅਹ, ਵਧੀਆ ਢੰਗ ਦੇ ਨਾਲ ਇਹਨੂੰ ਚਲਾ ਰਹੀ ਹੈ ਜੀ।
ਠੀਕ ਹੈ,
ਤੇ ਪਿੰਡ ਦੇ ਸਹਿਯੋਗ ਨਾਲ ਸਾਰੇ ਚਲਾ ਰਹੀ ਆ ਤੇ ਬਹੁਤ ਹੀ ਜਿਹੜੇ ਮੈਂਬਰ ਨੇ ਬਹੁਤ ਹੀ ਇਮਾਨਦਾਰ ਤੇ ਚੜ੍ਹਦੀ ਕਲਾ ਵਾਲੇ ਨੇ, ਜੋ ਆਪਦੇ ਆਪ ਸਾਰੇ ਜਣੇ ਨੂੰ ਰਲ ਮਿਲ ਕੇ ਚਲਾ ਰਹੇ ਨੇ ਜੀ।
ਇਹ ਜਿਹੇ ਉਪਰਾਲੇ ਹੋਣੇ ਚਾਹੀਦੇ ਨਾ ਪਿੰਡ ਪਿੰਡ।
ਹਾਂਜੀ, ਪਿੰਡ ਪਿੰਡ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜੀ, ਵਾਤਾਵਰਨ ਖਰਾਬ, ਵੱਡੀਆਂ ਫੈਕਟਰੀਆਂ ਨਾਲ ਪਾਣੀ ਖਰਾਬ, ਤੇ ਹਰ ਇੱਕ ਨੂੰ ਇਲਾਜ ਦੀ ਲੋੜ ਹੈ। ਫ੍ਰੀ ਸਾਰਾ ਇਲਾਜ ਇੱਥੇ ਫ੍ਰੀ ਕੀਤਾ ਜਾਂਦਾ। ਪਿੰਡਾਂ ਹਰ ਇੱਕ ਪਿੰਡ ਦੇ ਵਿੱਚ ਇਹੋ ਜਿਹੀ ਸੰਸਥਾ ਬਣਾਉਣੀ ਚਾਹੀਦੀ ਹੈ। ਨੌਜਵਾਨਾਂ ਨੂੰ, ਪਿੰਡ ਦੇ ਹੋਰ ਸਾਰਿਆਂ ਨੂੰ ਇਕੱਠੇ ਹੋ ਕੇ ਇੱਦਾਂ ਦੀ ਕੋਈ ਨਾ ਕੋਈ ਸੰਸਥਾ ਜ਼ਰੂਰ ਬਣਾਉਣੀ ਚਾਹੀਦੀ ਹੈ ਵੀ ਹਰ ਇੱਕ ਪਿੰਡ ਦੇ ਵਿੱਚ ਜਿਹੜੇ ਬੰਦੇ ਨਹੀਂ ਇਲਾਜ ਕਰਾ ਸਕਦੇ ਜਾਂ ਕੁਛ ਵੀ ਆ, ਉਹ ਆਪਣਾ ਇਲਾਜ ਪ੍ਰੋਪਰ ਤਰੀਕੇ ਨਾਲ ਕਰਾ ਸਕਣ।
ਧੰਨਵਾਦ ਜੀ।
ਵਾਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਤਾਂ ਕੋਈ ਮੈਸੇਜ ਨਹੀਂ, ਮੇਰੇ ਨਾਲ ਮੇਰੇ ਭਰਾ ਖੜੇ ਨੇ ਸਾਰੇ।
ਠੀਕ ਆ।
ਸਾਰਿਆਂ ਦੇ ਸਹਿਯੋਗ ਨਾਲ, ਨਗਰ ਪੰਚਾਇਤ ਨਾਲ, ਸਾਰੇ ਨਗਰ ਦੇ ਸਹਿਯੋਗ ਨਾਲ ਇਹ ਦਸ ਸਾਲਾਂ ਤੋਂ ਕੰਮ ਸਾਡਾ ਚੱਲ ਰਿਹਾ ਹੈ।
ਬਿਲਕੁਲ।
ਪਰਮਾਤਮਾ ਕਰੇ ਹਰੇਕ ਸਾਲ ਇੱਕ ਨੇ ਚੱਲੇ। ਬਹੁਤ ਖੁਸ਼ੀ ਹੁੰਦੀ ਹੈ ਜੀ ਸਾਨੂੰ। ਹਰੇਕ ਜਾਂ ਫਰਵਰੀ ਮਾਰਚ ਦੇ ਮਹੀਨੇ ਅਸੀਂ ਬਾਹਰੋਂ ਆ ਕੇ ਲਵਾਉਂਦੇ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੈਸੇ ਮੇਰਾ ਇਹੀ ਹੈ ਕਿ ਦਸਵਾਂ ਸਾਡਾ ਫ੍ਰੀ ਕੈਂਪ ਜੋ ਅੱਖਾਂ ਦਾ ਆਪਰੇਸ਼ਨ ਕੈਂਪ ਹੈ, ਚੈੱਕਅਪ ਕੈਂਪ ਹੈ ਤੇ ਆਪਰੇਸ਼ਨ ਹੈਗਾ, ਸ਼ੰਕਰਾਚਾਰੀਆ ਜਿਹੜੇ ਹੈਗੇ ਉੱਥੇ ਵਾਲੇ ਲੁਧਿਆਣੇ ਵਾਲੇ ਸ਼ੰਕਰ ਹਸਪੀਟਲ, ਉਹ ਇੱਥੇ ਕਰ ਰਹੇ ਨੇ ਬੜੇ ਸਹਿਯੋਗ ਦੇ ਨਾਲ। ਉਹਨਾਂ ਦਾ ਆਪਰੇਸ਼ਨ ਹਮੇਸ਼ਾ ਦੀ ਤਰ੍ਹਾਂ ਕਾਮਯਾਬ ਰਹਿੰਦਾ। ਨੌ ਆਪਰੇਸ਼ਨ ਪਹਿਲੇ ਕਾਮਯਾਬ ਹੋ ਚੁੱਕੇ ਨੇ, ਦਸਵਾਂ ਆਪਰੇਸ਼ਨ ਅੱਜ ਜਿਹੜੇ ਕੈਂਪ ਕੈਂਪ ਹੈ ਜਿਹੜਾ ਅੱਜ ਦਸਵਾਂ ਕੈਂਪ ਲੱਗਿਆ, ਇਹਦੇ ਵਿੱਚ ਜਿਹੜੇ ਆਪਰੇਸ਼ਨ ਜਿਹੜੇ ਉਹ ਹੋਣੇ ਨੇ। ਹਰ ਇੱਕ ਵਾਰੀ ਇਹਨਾਂ ਦੀ ਇਹਨਾਂ ਕੋਈ ਸੱਠ ਤੋਂ ਲਾ ਕੇ ਸੱਤਰ ਤੱਕ ਐਵਰੇਜ ਹੋ ਜਾਂਦੀ ਹੈ ਜਿਨ੍ਹਾਂ ਦਾ ਆਪਰੇਸ਼ਨ ਹੁੰਦਾ ਹਰ ਸਾਲ। ਨੌ ਕੈਂਪ ਪਿੱਛੇ ਜਿਹੜੇ ਹੋ ਚੁੱਕੇ ਨੇ, ਉਹਨਾਂ ਦਾ ਹਾਲ ਤੇ ਕੋਈ ਐਸਾ ਨਹੀਂ ਆਇਆ ਕਿ ਜਿਹਦੇ ਵਿੱਚ ਕੋਈ ਰੁਕਾਵਟ ਹੋਈ ਹੋਵੇ। ਦੂਸਰੀ ਗੱਲ ਹੈਗੀ ਕਿ ਇਹਦੇ ਨਾਲ ਨਾਲ ਹੀ ਇਹ ਜਿਹੜਾ ਸ੍ਰੀ ਗੁਰੂ ਹਰਗੋਬਿੰਦ ਚੈਰੀਟੇਬਲ ਹਸਪਤਾਲ ਜਿਹੜਾ ਬਣਿਆ ਹੋਇਆ ਹੈ ਪੈਲ ਤੋਂ ਰਾੜਾ ਸਾਹਿਬ ਦੀ ਰੋਡ ਉੱਤੇ, ਇਹਦੇ ਉੱਤੇ ਹਮੇਸ਼ਾ ਖੁੱਲ੍ਹਾ ਰਹਿੰਦਾ ਹੈ, ਜੋ ਪਿੰਡਾਂ ਦੇ ਸਹਿਯੋਗ ਦੇ ਨਾਲ ਬਣਾਇਆ ਜਾਂਦਾ ਹੈ। ਇੱਥੇ ਹਰ ਦਵਾਈ ਫ੍ਰੀ ਮਿਲਦੀ ਹੈ, ਹਰ ਚੈੱਕਅਪ ਫ੍ਰੀ ਮਿਲਦੀ ਹੈ, ਲੈਬ ਵੀ ਸਾਡਾ ਫ੍ਰੀ ਹੈ ਤੇ ਆਈਸੀਜੀ ਵੀ ਸਾਡਾ ਫ੍ਰੀ ਹੈ। ਸਾਰੇ ਕੰਮ ਜਿਹੜੇ ਚੱਲਦੇ ਨੇ ਸਾਡੇ, ਇਹ ਚੰਗਾ ਉਪਰਾਲਾ ਹੋਇਆ। ਉਪਰਾਲਾ ਜਿਹੜਾ ਚੱਲਦਾ ਹੈ, ਇਹ ਵੀ ਪਿੰਡ ਦੇ ਸਹਿਯੋਗ ਨਾਲ ਚੱਲਦਾ ਹੁੰਦਾ। ਇਹ ਜਿਹੜਾ ਕਿ ਅੱਜ ਦਸਵਾਂ ਕੈਂਪ ਚੱਲਿਆ ਹੋਇਆ, ਇਹ ਆਪਣੇ ਸਰਦਾਰ ਲਖਵੀਰ ਸਿੰਘ ਕਾਕਾ ਜੀ ਯੂ ਐਸ ਏ ਵਾਲੇ, ਉਹਨਾਂ ਦੇ ਉਪਰਾਲੇ ਨਾਲ ਜਿਹੜੇ ਕਰਦੇ ਨੇ, ਹਰ ਸਾਲ ਕਰਦੇ ਨੇ। ਫਰਵਰੀ ਦੇ ਮਹੀਨੇ ਹੀ ਹੁੰਦਾ ਹੈ, ਕੋਈ ਫਰਵਰੀ ਪੰਦਰਾਂ ਤੱਕ ਇਹ ਹੋ ਜਾਂਦਾ ਹੁੰਦਾ। ਸੋ ਪਰਮਾਤਮਾ ਇਹਨਾਂ ਨੂੰ ਰਾਜੀ ਖੁਸ਼ੀ ਰੱਖੇ ਤੇ ਪਿੰਡ ਵਿੱਚ ਜਿਹੜੇ ਆਉਣ ਵਾਲੇ ਨੇ ਉਹ ਵੀ ਬੜੇ ਉਤਸ਼ਾਹ ਦੇ ਨਾਲ ਆ ਕੇ ਆਪਣਾ ਇੱਥੇ ਕੰਮ ਕਾਰ ਕਰ ਅਤੇ ਕਾਮਯਾਬੀ ਹਾਸਲ ਹੋਵੇ।